ਪਤ ਤੂੰ ਨਾ ਪੱਠੇ ਤੇ ਜਾਵਣੀ ਅੱਜ ਮੈਂ ਥੋੜਾ ਲੇਟ ਆਉਂਗਾ ਮੈਂ ਨਾ ਡਾਕਟਰ ਤੋਂ ਦਵਾਈ ਲੈਣੀ ਆ ਮੈਨੂੰ ਖੰਗ ਲੱਗੀ ਆ ਠੀਕ ਆ ਡੈਡੀ ਜੀ ਮੈਂ ਚਲਾ ਜਾਂਦਾ ਪਤ ਮੈਂ 15000 ਐਟ ਲੈਣੀ ਆ ਇੱਕ ਮਿੰਟ ਬਾਪੂ ਬਾਪੂ 15000 ਰੱਟ 1 ਲੱਖ ਰੁਪਏ ਦੀ ਆ ਪੁੱਤ ਪੈਸੇ ਤਾਂ ਮੈਂ ਦਿੱਤੇ ਹੋਏ ਆ ਆ ਦੇਖ ਮੇਰੇ ਕੋਲੇ ਪਾਤੀ ਵੀ ਆ ਇਹ ਆ ਦਿਖਾ ਬਾਪੂ ਬਾਪੂ ਇਹ ਪਾਤੀ ਦਾ 20 ਸਾਲ ਪੁਰਾਣੀ ਆ ਉਦੋਂ 15000 ਰੱਟ 150 ਦੀ ਸੀ ਉਦੋਂ ਤੁਸੀਂ ਲੈ ਜਾਂਦੇ ਏਟ ਪੁੱਤ ਜਦੋਂ ਤੇ ਡੈਡੀ ਨੇ ਮੈਨੂੰ ਪਾਤੀ ਦਿੱਤੀ ਸੀ ਨਾ ਉਦੋਂ ਮੈਨੂੰ ਏਟ ਦੀ ਲੋੜ ਨਹੀਂ ਸੀ ਤਾਂ ਕਰਕੇ ਮੈਂ ਲੈ ਕੇ ਨਹੀਂ ਗਿਆ ਪਰ ਅੱਜ ਬਾਪੂ 15000 ਰੱਟ ਲੱਖ ਰੁਪਏ ਦੀ ਆ ਮੈਂ ਤੁਹਾਨੂੰ 150 ਦੀ ਕਿੱਥੋਂ ਦੇ ਦਾਂ ਓ ਮਨੀਮ ਆ ਬਾਪੂ ਨੂੰ ਬਾਹਰ ਘੱਟ ਧੱਕੇ ਮਾਰ ਕੇ ਯਾਰ ਚੱਲ ਬਾਪੂ ਚੱਲ ਬਾਹਰ ਚੱਲ ਬਾਪੂ हां वे बतो आया कोई कस्टमर डेडी कस्टमर त नहीं कोई आया पर एक बुजुर्ग आया सी आज तो 20 साल पुरानी पर्ची दिखा के गे कहंदा मैं तेरे डेडी नु 150 रुपैया ਦਿੱਤਾ ਸੀ ਮੈਨੂੰ 15000 ਰੱਟ ਦੇ 150 ਦੀ 15000 ਰੱਟ ਦਿਖਾਈ ਪਰਚੀ ਮੜ ਜੀ ਉਹ ਤੇ ਬਜ਼ੁਰਗ ਕਿੱਥੇ ਆ ਡੈਡੀ ਉਹਨੂੰ ਤਾਂ ਮੈਂ ੱੱਕੇ ਮਾਰ ਕੇ ਬਾਹਰ ਕੱਢਦਾ ਯਾਰ ਇਹ ਤੂੰ ਕਿੰਨੀ ਵੱਡੀ ਗਲਤੀ ਕਰਤੀ ਜਾਂ ਨੂੰ ਲੱਭ ਕੇ ਲਿਆ ਜਲਦੀ ਜਾ ਆ ਚੱਕ ਹੋ ਗਈ 15000 ਰੱਟ ਪੂਰੀ ਲਓ ਡੈਡੀ ਜੀ ਮੈਂ ਲੈ ਆਇਆ ਇਹ ਬਜ਼ੁਰਗ ਸੀ ਸ਼ੁਗਾਰਾ ਬਾਈ ਤੂੰ ਲੱਭ ਗਿਆ ਪਤਾ ਮੈਂ ਤੇਰੀ ਕਿੰਨੇ ਸਾਲ ਵੇਟ ਕੀਤੀ ਬਾਕੀ ਮੇਰੇ ਬੇਟੇ ਨੇ ਜਿਤਨੇ ਉੱਚਾ ਨੀਵਾ ਬੋਲਿਆ ਨਾ ਤਾਂ ਉਹਦੇ ਵੱਲੋਂ ਮੈਂ ਤੇਰੇ ਤੋਂ ਸੌਰੀ ਮੰਗਦਾ ਮੇਰਾ ਬੇਟਾ ਤੈਨੂੰ ਜਾਣਦਾ ਨਹੀਂ ਸੀ ਡੈਡੀ ਕੌਣ ਆ ਇਹ ਪੁੱਤ ਇਹ ਬਾਈ ਨੂੰ ਨਾ ਆਪ 15000 ਰੱਟ ਦੇਣੀ ਆ ਬਾਈ ਆ ਤੇਰੀ ਇਮਾਨਤ ਗਿਣ ਕੇ ਰੱਖੀ ਪਈ ਆ ਲੈ ਜਾ ਪਰ ਡੈਡੀ ਅੱਜ ਤਾਂ 15000 ਰੱਟ ਦਾ ਰੇਟ 1 ਲੱਖ ਰੁਪਈਆ ਇਹਨਾਂ ਨੇ ਤਾਂ ਆਪਾਂ ਨੂੰ 150 ਰੁਪਈਏ ਦਿੱਤਾ ਪੁੱਤ ਗੱਲ 150 ਰੁਪਈਏ ਦੀ ਨਹੀਂ ਗੱਲ ਇਮਾਨਦਾਰੀ ਦੀ ਤੇ ਕੀਤੀ ਹੋਈ ਜੁਬਾਨ ਦੀ ਆ ਪੁੱਤ ਜਦੋਂ ਮੈਂ ਪੱਠੇ ਦਾ ਕੰਮ ਸ਼ੁਰੂ ਕਰਨਾ ਸੀ ਨਾ ਮੇਰੀ ਜੇਬ ਚੱਕਰ ਪਈਆਂ ਨਹੀਂ ਸੀ ਉਦੋਂ ਇਸ ਬਾਈ ਨੇ ਮੈਨੂੰ 150 ਰੁਪਏ ਦਿੱਤਾ ਸੀ ਪੱਠੇ ਦਾ ਕੰਮ ਸ਼ੁਰੂ ਕਰਨ ਵਾਸਤੇ ਫਿਰ ਮੈਂ ਉਹ 150 ਰੁਪਏ ਦੇ ਨਾਲ ਆਪਣੇ ਆਪ ਪੱਠੇ ਦੀ ਸ਼ੁਰੂਆਤ ਕੀਤੀ ਸੀ ਅੱਜ ਆਪਣੇ ਕੋਲ ਜੋ ਕੁਝ ਵੀ ਆ ਨਾ ਪੁੱਤ ਗੱਡੀਆਂ ਕਾਰਾਂ ਪੈਸਾ ਜ਼ਮੀਨ ਉਹ ਸਭ ਕੁਝ ਇਹਦੇ ਦਿੱਤੇ 150 ਰੁਪਏ ਕਰਕੇ ਆ ਜੇ ਉਸ ਦਿਨ ਇਹ ਮੈਨੂੰ 150 ਰੁਪਏ ਨਾ ਦਿੰਦਾ ਸ਼ਾਇਦ ਅੱਜ ਆਪਣੇ ਕੋਲ ਕੁਝ ਵੀ ਨਾ ਹੁੰਦਾ ਜਦੋਂ ਮੈਂ ਪੱਠੇ ਦੀ ਸ਼ੁਰੂਆਤ ਕੀਤੀ ਸੀ ਨਾ ਉਦੋਂ ਮੈਂ ਇਸ ਬਾਈ ਨਾਲ ਵਾਅਦਾ ਕੀਤਾ ਸੀ ਵੀ ਅੱਜ 15000 ਏਟ ਦਾ ਰੇਟ 150 ਰੁਪਿਆ ਵਾ ਕੱਲ ਨੂੰ ਜਦੋਂ ਵੀ ਤੈਨੂੰ ਲੋੜ ਹੋਊਗੀ ਨਾ ਏਟ ਦੀ ਮੈਂ ਤੈਨੂੰ 15000 ਏਟ 150 ਰੁਪਏ ਦੀ ਦਊਂਗਾ ਬਾਪੂ ਜੀ ਮੈਨੂੰ ਮaaf ਕਰ ਦੋ ਮੈਂ ਤੁਹਾਨੂੰ ਬਹੁਤ ਉੱਚਾ ਨੀਵਾ ਬੋਲਿਆ ਕੋਈ ਗੱਲ ਨਹੀਂ ਪੁੱਤ ਬਸ ਇੱਕ ਗੱਲ ਯਾਦ ਰੱਖੀ ਪੁੱਤ ਇਨਸਾਨ ਦੀ ਇਮਾਨਦਾਰੀ ਤੇ ਕੀਤੀ ਹੋਈ ਜ਼ੁਬਾਨ ਪੈਸੇ ਨਾਲੋਂ ਵੀ ਜ਼ਿਆਦਾ ਕੀਮਤੀ ਆ ਚੱਲ ਆਜੋ ਹੋ ਦੱਸ ਕਿਹੜੇ ਵੇਲੇ ਕੰਮ ਆਉ ਯਾਰੀ ਹੋ ਦੱਸ ਕਿਹੜੇ ਵੇਲੇ ਕੰਮ ਆਉ ਯਾਰੀ ਤੂੰ ਕੱਲੀ ਪਰ ਟੋਈ ਨਾ